ਇਹ ਤਸਵੀਰਾਂ Ludhiana ਦੇ ਜਨਕਪੁਰੀ ਇਲਾਕੇ ਦੀਆਂ ਨੇ, ਜਿੱਥੇ ਬੀਤੀ ਰਾਤ ਨੂੰ ਕੁਝ ਨੌਜਵਾਨਾਂ ਵੱਲੋਂ ਘਰ ਦੇ ਬਾਹਰ ਖੜੇ ਮੋਟਰਸਾਈਕਲਾਂ ਨੂੰ, ਜਿਹੜੇ ਵਾਹਨ ਖੜੇ, ਉਸ ਨੂੰ ਅੱਗ ਲਗਾ ਦਿੱਤੀ ਗਈ, ਜਿਸ ਦੀ ਤਸਵੀਰਾਂ CCTV 'ਚ ਜਿਹੜੀ ਹੈਗੀਆਂ ਕੈਦ ਹੋ ਗਈਆਂ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਹੈਗਾ, ਛੋਟੀ ਜਿਹੀ ਉਮਰ ਹੈ, ਜ਼ਿਆਦਾ ਉਮਰ ਦਾ ਨਹੀਂ ਹੈਗਾ, ਜਿਸ ਨੇ ਨੀਲੇ ਰੰਗ ਦਾ ਸਵੈਟਰ ਪਾਇਆ। ਇਹ ਆਂਦਾ ਹੈ, ਫਿਰ ਉਸ ਦੇ ਨਾਲ ਹੀ ਤਿੰਨ ਚਾਰ ਹੋਰ ਮੁੰਡੇ ਨੇ। ਉਸ ਤੋਂ ਬਾਅਦ ਉੱਥੇ ਕੁਝ ਕਰਦੇ ਨੇ, ਐਕਟਿਵਾ ਦੇ ਕੋਲ ਬੈਠ ਕੇ ਪੈਟਰੋਲ ਕੱਢਦੇ ਨੇ ਜਾਂ ਕੀ ਕਰਦੇ ਨੇ। ਉਸ ਤੋਂ ਬਾਅਦ ਕੋਈ ਗੱਡੀ ਆਉਂਦੀ, ਫਿਰ ਉਹ ਭੱਜ ਜਾਂਦੇ ਨੇ। ਫਿਰ ਤੁਸੀਂ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਉਹ ਦੁਬਾਰਾ ਤੋਂ ਮੁੜ ਆਉਂਦੇ ਨੇ ਤਾਂ ਉਸ ਤੋਂ ਬਾਅਦ ਉੱਥੇ ਇੱਕੋ ਦਮ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਇਹ ਸਾਰੇ ਮੁੰਡੇ ਜਿਹੜੇ ਭੱਜ ਜਾਂਦੇ ਨੇ। ਤੇ ਇਹ ਜਿਹੜੀ ਅੱਗ ਲੱਗੀ ਹੈ, ਇਸ ਦੇ ਵਿੱਚ ਜਾਣਕਾਰੀ ਮੁਤਾਬਕ ਜਿਹੜੇ ਤਿੰਨ ਮੋਟਰਸਾਈਕਲ ਹੈਗੇ ਤੇ ਇੱਕ ਐਕਟਿਵਾ ਨੂੰ ਅੱਗ ਲੱਗੀ ਤੇ ਅੱਗ ਇੰਨੀ ਜ਼ਿਆਦਾ ਵੱਧ ਗਈ ਕਿ ਅੱਗ ਦੀ ਚਪੇਟ 'ਚ ਜਿਹੜਾ ਘਰ ਸੀ ਉਹ ਵੀ ਆ ਗਿਆ ਤੇ ਘਰ ਦੇ ਅੰਦਰ 14 ਮੈਂਬਰ ਜਿਹੜੇ ਸੀਗੇ ਮੌਜੂਦ ਸਨ। ਜਾਣਕਾਰੀ ਮੁਤਾਬਕ ਇਹ ਘਟਨਾ ਰਾਤ ਦੇ 2:30 ਵਜੇ ਦੇ ਕਰੀਬ ਦੀ ਹੈ। ਜਦੋਂ ਹੀ ਅੱਗ ਲੱਗੀ, ਉਸ ਤੋਂ ਬਾਅਦ ਘਰ ਦੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਦਾ ਕੀ ਹਾਲ ਹੋ ਗਿਆ। ਘਰ ਦਾ ਜਿਹੜਾ ਗੇਟ ਸੀਗਾ, ਘਰ ਦੀ ਜਿਹੜੀ ਅੱਗੇ ਦੀ ਦੀਵਾਰ ਸੀ, ਪੂਰੀ ਦੀ ਪੂਰੀ ਸੜ ਗਈ ਹੈ, ਕਾਲੀ ਹੋ ਗਈ ਹੈ ਅੱਗ ਦੀ ਚਪੇਟ ਦੇ ਕਾਰਨ। ਤੇ ਅੰਦਰ ਮੌਜੂਦ 14 ਲੋਕਾਂ ਨੂੰ ਪੜੋਸੀਆਂ ਨੇ ਫੋਨ ਕਰਕੇ ਜਿਹੜੀ ਹੈਗੀ ਹੈ ਜਾਣਕਾਰੀ ਦਿੱਤੀ। ਜੀ ਹਾਂ, ਉਹ ਅੰਦਰ ਸੋ ਰਹੇ ਸੀ ਤੇ ਉਸ ਤੋਂ ਬਾਅਦ ਪਰਿਵਾਰ ਅੰਦਰ ਸੋ ਰਿਹਾ ਸੀ, ਪਰਿਵਾਰ 'ਚ ਬੱਚੇ ਵੀ ਸੀਗੇ, 90 ਸਾਲ ਦੀ ਇੱਕ ਮਹਿਲਾ ਬਜ਼ੁਰਗ ਵੀ ਸੀਗੇ। ਤੇ ਉਸ ਤੋਂ ਬਾਅਦ ਹੀ ਪੜੋਸੀਆਂ ਨੂੰ ਜਦੋਂ ਦੇਖਿਆ ਕਿ ਘਰ ਦੇ ਬਾਹਰ ਅੱਗ ਲੱਗੀ ਤਾਂ ਉਹਨਾਂ ਨੇ ਫੋਨ ਕਰਕੇ ਘਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਸ ਤੋਂ ਬਾਅਦ ਇਹ 14 ਮੈਂਬਰਸ ਦੇ ਜਿਹੜਾ ਪਰਿਵਾਰ ਸੀਗਾ, ਇਹਨਾਂ ਨੇ ਆਪਣੀ ਜਾਨ ਬਚਾਈ ਤੇ ਉਸ ਤੋਂ ਬਾਅਦ ਕਿਸੇ ਤਰ੍ਹਾਂ ਅੱਗ ਬੁਝਾਈ ਗਈ। ਤੇ ਇਹ ਵੱਡੀ ਵਾਰਦਾਤ ਜਿਹੜੀ ਹੈਗੀ ਹੈ ਕੱਲ੍ਹ Ludhiana ਦੇ ਜਨਕਪੁਰੀ ਇਲਾਕੇ 'ਚ ਸਾਹਮਣੇ ਆਈ ਹੈ। ਤੇ ਉਸ ਤੋਂ ਬਾਅਦ ਹੀ ਜਿਹੜੇ ਘਰ ਦੇ ਮਾਲਿਕ ਹੈਗੇ, ਦੈਨਿਕ ਭਾਸਕਰ 'ਚ ਛਪੀ ਰਿਪੋਰਟ ਮੁਤਾਬਕ ਜਿਹੜੇ ਘਰ ਦੇ ਮਾਲਿਕ ਅਮਰਪਾਲ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਜਿਹੜੇ ਨੌਜਵਾਨ ਹੈਗੇ ਉੱਥੇ ਦੇ, ਉਹ ਨਸ਼ਾ ਕਰਦੇ ਨੇ ਤੇ ਯਾਨੀ ਕਿ ਉਹਨਾਂ ਨੂੰ ਨਸ਼ਾ ਕਰਨ ਤੋਂ ਰੋਕਦੇ ਸੀ ਤੇ ਕਿਤੇ ਨਾ ਕਿਤੇ ਉਹੀ ਨੌਜਵਾਨਾਂ ਦੇ ਜਿਹੜੇ ਹੈਗੇ ਬਦਲਾ ਲਿੱਤਾ ਜਾਂ ਕਿ ਨੌਜਵਾਨਾਂ ਵੱਲੋਂ ਸਾਜ਼ਿਸ਼ ਰਚੀ ਗਈ ਕੁਛ, ਜਾਂ ਤਾਂ ਉਹ ਉਹਨੂੰ ਜਿਹੜੀ ਵਾਹਨ ਬਾਹਰ ਖੜੇ ਸੀ, ਐਕਟਿਵਾ ਤੇ ਮੋਟਰਸਾਈਕਲ ਸੀ, ਉਹਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਸਿਰਫ। ਲੇਕਿਨ ਉਹਨਾਂ ਦੇ ਵੀ, ਕਿਉਂਕਿ ਤਸਵੀਰਾਂ 'ਚ ਵੀ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਅੱਗ ਲੱਗਦੀ, ਇੱਕ ਨੌਜਵਾਨ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਰ ਅੱਗ ਦੀ ਲਪਟਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਸੀ ਕਿ ਕੁਛ ਵੀ ਨਹੀਂ ਕਰ ਪਾਏ ਤੇ ਉਸ ਤੋਂ ਬਾਅਦ ਸਾਰੇ ਮੁੰਡੇ ਉੱਥੋਂ ਭੱਜ ਗਏ। ਤੇ ਇਹ ਸਾਫ਼ ਤੌਰ 'ਤੇ ਰਿਪੋਰਟ ਮੁਤਾਬਕ ਜਿਹੜੀ ਹੈ, ਦੈਨਿਕ ਭਾਸਕਰ ਰਿਪੋਰਟ ਦੇ ਮੁਤਾਬਕ ਮਾਲਿਕ ਨੇ ਗੱਲ ਦੱਸੀ ਹੈ ਕਿ ਨਸ਼ਾ ਕਰਨ ਤੋਂ ਰੋਕਿਆ ਜਾਂਦਾ ਸੀਗਾ ਤੇ ਉਹੀ ਨੌਜਵਾਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਉਸ ਤੋਂ ਬਾਅਦ ਹੀ ਜਿਹੜੇ ਉੱਥੇ ਦੇ ਕੌਂਸਲਰ ਹੈਗੇ, ਉਹਨਾਂ ਵੱਲੋਂ ਵੀ ਵੱਡਾ ਜਿਹੜਾ ਹੈਗਾ ਰੌਲਾ ਪਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦਾ ਕਾਫੀ ਰੋਸ ਦੇਖਣ ਨੂੰ ਮਿਲਿਆ। ਉਹਨਾਂ ਨੇ ਸਾਫ਼ ਤੌਰ 'ਤੇ ਕਿਹਾ ਕਿ ਇਹ ਜਿਹੜਾ ਹੈਗਾ ਨਸ਼ਿਆਂ ਦੇ ਜਿਹੜੇ ਨੌਜਵਾਨ ਪਏ ਹੋਏ ਇਸ ਇਲਾਕੇ ਦੇ, ਉਹਨਾਂ ਨੂੰ ਕਈ ਵਾਰੀ ਪਰਿਵਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਦਾ ਹੀ ਬਦਲਾ ਲੈਣ ਪਿੱਛੇ ਜਿਹੜਾ ਹੈਗਾ ਨੌਜਵਾਨਾਂ ਨੇ ਇਸ ਤਰ੍ਹਾਂ ਦਾ ਵਾਰਦਾਤ ਨੂੰ ਅੰਜਾਮ ਦਿੱਤਾ। ਸੁਣੋ ਉੱਥੇ ਦੇ ਕੌਂਸਲਰ ਕੀ ਕਹਿ ਰਹੇ।
ਪ੍ਰਸ਼ਾਸਨ ਨੂੰ ਅੱਜ ਵੀ ਸੋਚਣਾ ਚਾਹੀਦਾ ਹੈ, ਇਹਨਾਂ ਦੇ ਨੁਕਸਾਨ ਦਾ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਨਸ਼ਿਆਂ ਦੇ ਵਿਰੁੱਧ ਵਾਲੀ ਲੜਾਈ ਦੇ ਵਿੱਚ ਇਹਨਾਂ ਦਾ ਘਰ ਨੂੰ ਅੱਗ ਲਾਈ ਗਈ ਹੈ। ਇਹ ਲੜਾਈ ਜਿਹੜੀ bhagwant mann ਕਹਿੰਦਾ ਨਾ ਨਸ਼ਿਆਂ ਵਿਰੁੱਧ ਲੜੋ, ਤੇ ਉਹਦੇ ਮੁਹਿੰਮ ਦੇ ਨਾਮ ਇਹਨਾਂ ਦੇ ਘਰ ਅੱਗ ਲੱਗੀ ਹੈ। ਇਹਨਾਂ ਨੂੰ ਰੁਝਾਨਾ ਵੀ ਦੇਣਾ ਚਾਹੀਦਾ ਹੈ ਤੇ ਇਹਨਾਂ ਦੇ ਨਾਲ ਵੀ ਖੜਨਾ ਚਾਹੀਦਾ ਹੈ। ਜੇ ਨਹੀਂ ਖੜਦਾ ਨਾ,
ਸਿਰਫ ਇਹਨਾਂ ਦੇ
ਮੈਂ ਤਾਂ ਕਹੀ ਨਾ, ਨਸ਼ੇ ਵਿਰੁੱਧ ਦੀ ਲੜਾਈ ਹੈ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਕੌਂਸਲਰ ਦਾ ਇੱਕ ਹੀ ਗੱਲ ਕਹਿਣਾ ਹੈ, ਇਹ ਜਿਹੜੇ ਨੌਜਵਾਨ ਹੈਗੇ ਨਸ਼ੇ ਕਰਦੇ ਨੇ ਤੇ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਕਿਤੇ ਜ਼ਿਆਦਾ ਉਮਰ ਦੇ ਨੌਜਵਾਨ ਨਹੀਂ ਨੇ, ਛੋਟੀ ਉਮਰ ਦੇ ਨੇ ਤੇ ਸਾਫ਼ ਤੌਰ ਤੇ ਵੱਡੇ ਆਰੋਪ ਜਿਹੜੇ ਹੈਗੇ ਆ ਕਾਉਂਸਲਰ ਵੱਲੋਂ ਵੀ ਲਗਾਏ ਗਏ ਨੇ ਤੇ ਸਾਫ਼ ਤੌਰ ਤੇ ਗੁੱਸੇ 'ਚ ਇੱਕ ਹੀ ਗੱਲ ਕਹੀ ਗਈ ਹੈ ਕਿ ਇਹ ਇੱਥੇ ਨਸ਼ਾ ਜਿਹੜਾ ਹੈਗਾ ਪੰਜਾਬ 'ਚ ਉਸਨੇ ਬੁਰਾ ਹਾਲ ਕੀਤਾ ਹੋਇਆ ਤੇ ਪੰਜਾਬ ਦੀ ਹਾਲਤ ਖਰਾਬ ਹੋਈ ਪਈ ਆ। ਤੇ ਇਸ ਨੇ ਹੀ ਹੁਣ ਵੱਡੇ ਸਵਾਲ ਜਿਹੜੇ ਹੈਗੇ ਫਿਰ ਤੋਂ ਇੱਕ ਵਾਰੀ ਪੰਜਾਬ ਦੀ ਕਾਨੂੰਨੀ ਵਿਵਸਥਾ ਤੇ ਖੜੇ ਕਰਤੇ, ਕਿਉਂਕਿ ਜਿੱਥੇ ਭਗਵੰਤ ਸਰਕਾਰ ਕਹਿੰਦੀ ਹੈ ਕਿ ਆਪਾਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਹਾਂ, ਆਪਾਂ ਨਸ਼ਾ ਪੰਜਾਬ 'ਚ ਇੰਨਾ ਖਤਮ ਕਰਤਾ, ਪੰਜਾਬ ਸਰਕਾਰ ਵੱਲੋਂ ਨਸ਼ਾ ਖਿਲਾਫ ਮੁਹਿੰਮ ਵੀ ਚਲਾਈ ਗਈ, ਲੇਕਿਨ ਉੱਧਰ ਹੀ ਹੁਣ ਇਸ ਤਰ੍ਹਾਂ ਦੀ ਘਟਨਾ ਦਾ ਸਾਹਮਣੇ ਆਉਣਾ, ਇਸ ਤਰ੍ਹਾਂ ਦੀ ਵਾਰਦਾਤ ਹੋਣੀ, ਜਦੋਂ ਸਾਫ਼ ਤੌਰ ਤੇ ਤਸਵੀਰਾਂ 'ਚ ਤੁਸੀਂ ਦੇਖਿਆ ਨੌਜਵਾਨ ਜ਼ਿਆਦਾ ਉਮਰ ਦੇ ਵੀ ਨਹੀਂ ਹੈਗੇ, ਛੋਟੇ ਹੈਗੇ, ਫਿਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪੰਜਾਬ ਦਾ ਜਿਹੜਾ ਯੁਵਾ ਹੈ, ਜਿਹੜੇ ਨੌਜਵਾਨ ਆ, ਉਹ ਕਿੱਧਰ ਨੂੰ ਜਾ ਰਿਹਾ? ਇੰਨੀ ਛੋਟੀ ਉਮਰ 'ਚ ਹਜੇ ਉਹ ਨਸ਼ਾ ਕਰ ਰਹੇ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਗੰਭੀਰ ਆਰੋਪ ਪਰਿਵਾਰ ਵੱਲੋਂ ਵੀ ਲਗਾਏ ਗਏ ਨੇ ਤੇ ਇਹ ਵੱਡੇ ਸਵਾਲ ਫਿਰ ਤੋਂ ਪੰਜਾਬ ਸਰਕਾਰ ਤੇ ਕਿਤੇ ਨਾ ਕਿਤੇ ਖੜੇ ਹੁੰਦੇ ਨੇ, ਕਿਉਂਕਿ ਜਿੱਧਰ ਉਹ ਨਸ਼ਿਆਂ ਖਿਲਾਫ ਮੁਹਿੰਮ ਚਲਾ ਰਹੇ ਨੇ, ਲੇਕਿਨ ਉੱਧਰ ਹੀ ਨਸ਼ੇ ਕਰਦੇ ਨੌਜਵਾਨਾਂ ਵੱਲੋਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਕਿ ਸਰੇਆਮ ਜਿਹੜਾ ਹੈਗਾ ਘਰ ਦੇ ਬਾਹਰ ਖੜੇ ਵਾਹਨਾਂ ਨੂੰ, ਮੋਟਰਸਾਈਕਲਾਂ ਨੂੰ ਅੱਗ ਲਗਾ ਦੇਣਾ, ਉਸ ਤੋਂ ਬਾਅਦ ਭੱਜ ਜਾਣਾ, ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣਾ ਬਿਨਾਂ ਕਿਸੇ ਖੌਫ ਦੇ, ਇਹ ਵੱਡੇ ਸਵਾਲ ਫਿਰ ਤੋਂ ਜ਼ਰੂਰ ਪੰਜਾਬ ਸਰਕਾਰ ਤੇ ਤੇ ਕਾਨੂੰਨ ਵਿਵਸਥਾ ਤੇ ਖੜੇ ਕਰਦਾ ਸਿੱਧਾ ਸਿੱਧਾ। ਫਿਲਹਾਲ ਹੁਣ ਜਾਣਕਾਰੀ ਮੁਤਾਬਕ ਜਿਹੜਾ ਹੈਗਾ ਉਹ ਤਿੰਨ ਚਾਰ ਮੁੰਡਿਆਂ ਨੂੰ ਵਿੱਚ ਹਾਲੇ ਤੱਕ ਹਿਰਾਸਤ 'ਚ ਲੈ ਲਿਆ ਗਿਆ ਤੇ ਪੁੱਛਗਿੱਛ ਕਰ ਰਹੀ ਹੈ, ਮਾਮਲੇ ਦੀ ਜਾਂਚ ਹੋ ਰਹੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਇਸ ਤੇ ਕੋਈ ਹੋਰ ਕੀ ਅਪਡੇਟ ਆਉਂਦੀ ਹੈ ਜਾਂ ਇਸ ਤਰ੍ਹਾਂ ਦਾ ਕਿਉਂ ਕੀਤਾ ਗਿਆ ਨੌਜਵਾਨਾਂ ਵੱਲੋਂ, ਕੀ ਮਨਸ਼ਾ ਸੀਗੀ ਤੇ ਆਖਿਰਕਾਰ ਕਿਉਂ ਅੱਗ ਲਗਾਈ, ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ Punjab Tak.